ਸਤਿ ਸ਼੍ਰੀ ਅਕਾਲ ਜੀ ਦੋਸਤੋ, ਪੇਸ਼ ਹੈ ਇੱਕ ਨਵੀਂ ਕਹਾਣੀ ਲੈ ਕੇ। ਆਪਣੇ ਪਿੰਡ ਦੇ ਸਕੂਲ ਵਿੱਚੋਂ ਦਸਵੀਂ ਕਰਕੇ ਰਾਜਵੀਰ ਨੇ ਸ਼ਹਿਰ ਦੇ ਇੱਕ ਪ੍ਰਾਈਵੇਟ ਸਕੂਲ ਵਿੱਚ ਦਾਖਲਾ ਲੈ ਲਿਆ ਸੀ। ਜ਼ਮੀਨ ਤਾਂ ਰਾਜਵੀਰ ਦੇ ਪਿਤਾ ਨਾਨਕ ਸਿੰਘ ਕੋਲ ਇੰਨੀ ਹੀ ਸੀ ਕਿ ਟੱਬਰ ਆਪ ਹੀ ਰੋਟੀ ਖਾ ਸਕਦਾ ਸੀ, ਪਰ ਪੁੱਤਰ ਦੇ ਜਿੱਦ ਕਰਨ 'ਤੇ ਨਾਨਕ ਸਿੰਘ ਇੱਕ ਵਾਰ ਫੇਰ ਆਪਣੇ ਸੇਠਾਂ ਦੇ ਕਾਗਜ਼ਾਂ 'ਤੇ ਅੰਗੂਠਾ ਲਾ ਕੇ ਦਸ ਹਜ਼ਾਰ ਲੈ ਆਇਆ ਸੀ ਅਤੇ ਆਪਣੇ ਪੁੱਤਰ ਦਾ ਦਾਖਲਾ ਪ੍ਰਾਈਵੇਟ ਸਕੂਲ ਵਿੱਚ ਕਰਵਾ ਦਿੱਤਾ ਸੀ। ਨਾਨਕ ਸਿੰਘ ਆਪਣੇ ਪੁੱਤਰ ਦੇ ਉਜਵਲ ਭਵਿੱਖ ਦੇ ਸੁਪਨੇ ਸੰਜੋਈ ਬੈਠਾ ਸੀ। ਇੱਕ ਮਹੀਨੇ ਲਈ ਸਭ ਠੀਕ ਚੱਲਦਾ ਰਿਹਾ। ਇੱਕ ਦਿਨ ਰਾਜਵੀਰ ਨੇ ਆਪਣੇ ਪਿਤਾ ਨੂੰ ਹੁਕਮ ਸੁਣਾ ਛੱਡਿਆ, ਮੇਰੇ ਤੋਂ ਹਰ ਰੋਜ਼ ਬੱਸਾਂ 'ਤੇ ਨਹੀਂ ਜਾਇਆ ਜਾਂਦਾ ਸਕੂਲੇ, ਨਾਲੇ ਆਪਣੇ ਪਿੰਡ ਕੋਈ ਬੱਸ ਰੁਕਦਾ ਤਾਂ ਹੈ ਨਹੀਂ, ਮੈਨੂੰ ਤਾਂ ਮੋਟਰਸਾਈਕਲ ਚਾਹੀਦਾ, ਉਹ ਵੀ ਨਵਾਂ। ਮਾਂ ਪਿਓ ਦੋਨਾਂ ਨੇ ਬਹੁਤ ਸਮਝਾਇਆ ਕਿ ਉਹਨਾਂ ਦੀ ਇੰਨੀ ਹੈਸੀਅਤ ਨਹੀਂ ਹੈ, ਪਰ ਰਾਜਵੀਰ ਕਿੱਥੇ ਮੰਨਦਾ ਸੀ। ਯਾਰਾਂ ਦੋਸਤਾਂ ਵਿੱਚ ਪਹਿਲਾਂ ਹੀ ਸ਼ੇਖੀ ਮਾਰ ਬੈਠਾ ਸੀ ਕਿ ਆਉਂਦੀ ਇੱਕ ਤਰੀਕ ਨੂੰ ਨਵਾਂ ਮੋਟਰਸਾਈਕਲ ਲੈ ਕੇ ਸਕੂਲ ਆਏਗਾ। ਪੂਰੀ ਰਾਤ ਨਾਨਕ ਸਿੰਘ ਤੇ ਉਹਦੀ ਪਤਨੀ ਸੌਂ ਨਹੀਂ ਸਕੇ, ਕਿਉਂਕਿ ਰਾਜਵੀਰ ਨੇ ਰੋਟੀ ਖਾਣ ਤੋਂ ਇਨਕਾਰ ਕਰ ਦਿੱਤਾ ਸੀ ਅਤੇ ਇਹ ਆਖਿਆ ਸੀ ਕਿ ਪਹਿਲਾਂ ਮੋਟਰਸਾਈਕਲ ਲੈ ਕੇ ਦਿਓ, ਉਹਦੀ ਸੀਟ 'ਤੇ ਰੱਖ ਕੇ ਹੀ ਰੋਟੀ ਖਾਵਾਂਗਾ। ਅਗਲੀ ਸਵੇਰ ਇੱਕ ਵਾਰ ਫੇਰ ਨਾਨਕ ਸਿੰਘ ਸੇਠਾਂ ਦੀ ਦੁਕਾਨ ਦੇ ਮੂਹਰੇ ਸਵਖਤੇ ਹੀ ਬੈਠ ਗਿਆ ਜਾ ਕੇ। ਅਜੇ ਦੁਕਾਨ ਖੁੱਲ੍ਹੀ ਵੀ ਨਹੀਂ ਸੀ। ਨਾਨਕਾ, ਤੇਰੇ ਸਿਰ ਤਾਂ ਅੱਗੇ ਹੀ ਇੱਕ ਲੱਖ ਹੋਇਆ ਪਿਆ, ਹੋਰ ਕਿਵੇਂ ਦੇਵਾਂ? ਸੇਠ ਨੇ ਵਹੀ 'ਤੇ ਨਜ਼ਰ ਮਾਰ ਕੇ ਆਖਿਆ। ਆਪਣੀ ਜੇਬ 'ਚੋਂ ਆਪਣੀ ਪਤਨੀ ਦੀਆਂ ਟੂਮਾਂ ਕੱਢ ਕੇ ਨਾਨਕ ਸਿੰਘ ਨੇ ਕਾਊਂਟਰ 'ਤੇ ਰੱਖ ਦਿੱਤੀਆਂ। ਅੱਖਾਂ ਵਿੱਚ ਹੰਝੂ ਤੇ ਚਿਹਰੇ 'ਤੇ ਮਾਯੂਸੀ ਸੀ। ਇਹਦੇ ਬਦਲੇ ਕੀ ਮਿਲ ਜੂ? ਕੰਬਦੀ ਆਵਾਜ਼ ਵਿੱਚ ਨਾਨਕ ਸਿੰਘ ਨੇ ਆਖਿਆ। ਸੇਠ ਨੇ ਆਪਣੀਆਂ ਤਲੀਆਂ 'ਤੇ ਵਾਰ-ਵਾਰ ਟੂਮਾਂ ਨੂੰ ਇੰਜ ਰੱਖਿਆ ਜਿਵੇਂ ਉਹਦੀਆਂ ਤਲੀਆਂ 'ਤੇ ਕੋਈ ਕੰਡਾ ਲੱਗਿਆ ਹੋਵੇ। ਹੁਣ ਠੀਕ ਹੈ, ਇਸ ਦੇ ਬਦਲੇ ਤਾਂ ਤੈਨੂੰ ਪੰਜਾਹ ਹਜ਼ਾਰ ਦੇ ਸਕਦਾ, ਬੋਲ ਲੈਣਾ ਹੈ? ਸੇਠ ਨੂੰ ਵੀ ਇਹ ਸੌਦਾ ਮਾੜਾ ਨਹੀਂ ਸੀ ਲੱਗ ਰਿਹਾ, ਕਿਉਂਕਿ ਮੋਟੀ ਕੁੰਡੀ ਲਗਾ ਰਿਹਾ ਸੀ ਸੇਠ ਇਹਦੇ ਵਿੱਚ। ਨਾਨਕ ਸਿੰਘ ਦੀਆਂ ਅੱਖਾਂ ਅੱਗੇ ਆਪਣਾ ਭੁੱਖਾ ਪੁੱਤ ਘੁੰਮ ਰਿਹਾ ਸੀ। ਉਹਨੂੰ ਹਾਂ ਕਰ ਦਿੱਤੀ ਤੇ ਸਿੱਧਾ ਹੀਰੋ ਹਾਂਡੇ ਦੀ ਏਜੰਸੀ ਵਿੱਚ ਚਲਾ ਗਿਆ ਤੇ ਲੈ ਆਇਆ ਨਵਾਂ ਨੁੱਕ ਹੀਰੋ ਹਾਂਡਾ ਮੋਟਰਸਾਈਕਲ। ਮੋਟਰਸਾਈਕਲ ਨੂੰ ਦੇਖ ਕੇ ਰਾਜਵੀਰ ਜਿਵੇਂ ਅਸਮਾਨੀ ਉੱਡਣ ਲੱਗ ਪਿਆ। ਸਾਰੇ ਪਿੰਡ ਦੀਆਂ ਸਾਰੀਆਂ ਗਲੀਆਂ ਵਿੱਚੋਂ ਹਾਰਨ ਵਜਾਉਂਦਿਆਂ ਨੇ ਕਈ ਚੱਕਰ ਲਗਾਏ ਤੇ ਉਸ ਦਿਨ ਰੋਟੀ ਵੀ ਸੱਚੀ ਮੋਟਰਸਾਈਕਲ ਦੀ ਸੀਟ 'ਤੇ ਰੱਖ ਕੇ ਖਾਧੀ। ਪਰ ਮੋਟਰਸਾਈਕਲ ਆਇਆ ਕਿਵੇਂ ਸੀ, ਇਹ ਤਾਂ ਨਾਨਕ ਸਿੰਘ ਤੇ ਉਹਦੀ ਘਰਵਾਲੀ ਹੀ ਜਾਣਦੇ ਸਨ ਤੇ ਉਹ ਆਪਣੇ ਪੁੱਤ ਨੂੰ ਦੱਸਣਾ ਵੀ ਨਹੀਂ ਸਨ ਚਾਹੁੰਦੇ। ਸੱਚੀ ਪਹਿਲੀ ਤਰੀਕ ਨੂੰ ਮੋਟਰਸਾਈਕਲ 'ਤੇ ਸਕੂਲ ਜਾ ਕੇ ਆਪਣੇ ਦੋਸਤਾਂ ਵਿੱਚ ਪੂਰੀ ਠੁੱਕ ਬਣਾਈ ਸੀ ਰਾਜਵੀਰ ਨੇ। ਦਿਨ ਬੀਤਦੇ ਗਏ ਤੇ ਰਾਜਵੀਰ ਆਪਣੇ ਅਮੀਰ ਦੋਸਤਾਂ ਵਾਂਗ ਹੀ ਆਪਣਾ ਸਟੇਟਸ ਬਣਾ ਕੇ ਰੱਖਦਾ ਤੇ ਉੱਧਰ ਨਾਨਕ ਸਿੰਘ ਮਿੱਟੀ ਨਾਲ ਮਿੱਟੀ ਹੁੰਦਾ ਰਹਿੰਦਾ। ਇੱਧਰ ਮੋਟਰਸਾਈਕਲ ਦਾ ਮੀਟਰ ਘੁੰਮਦਾ ਸੀ ਤੇ ਉੱਧਰ ਸੇਠ ਦਾ ਵਹੀ ਵਾਲਾ ਮੀਟਰ ਘੁੰਮਦਾ ਸੀ। ਉਸ ਦਿਨ ਰਾਜਵੀਰ ਦਾ ਜਨਮ ਦਿਨ ਸੀ। ਸਵੇਰੇ ਹੀ ਆਪਣੇ ਬਾਪੂ ਤੋਂ ਤਿੰਨ ਹਜ਼ਾਰ ਲੈ ਗਿਆ ਸੀ, ਇਹ ਕਹਿ ਕੇ ਕਿ ਸਕੂਲ ਦੀ ਫੀਸ ਭਰਨੀ ਹੈ। ਦੇਰ ਸ਼ਾਮ ਤੱਕ ਘਰ ਨਹੀਂ ਆਇਆ ਅਤੇ ਜਦੋਂ ਆਇਆ ਤਾਂ ਹਾਲਤ ਵਿਗੜੀ ਹੋਈ ਸੀ।
ਤੂੰ ਸ਼ਰਾਬ ਪੀ ਕੇ ਆਇਆ ਪੁੱਤ? ਮਾਂ ਨੇ ਕਮਜ਼ੋਰ ਜਿਹੀ ਆਵਾਜ਼ ਵਿੱਚ ਪੁੱਛਿਆ। ਬੇਬੇ, ਫੇਰ ਕੀ ਹੈ, ਇਹ ਤਾਂ ਸ਼ਹਿਰੀਆਂ ਦਾ ਸਟੇਟਸ ਹੈ। ਨਾਲੇ ਫੇਰ ਕੀ ਹੈ, ਤੇਰਾ ਪੁੱਤ ਤਾਂ ਜਵਾਨ ਹੋ ਗਿਆ ਹੁਣ। ਪਤਾ ਕਿੰਨੀ ਟੌਰ ਹੈ ਤੇਰੇ ਪੁੱਤ ਦੀ ਪੂਰੇ ਸਕੂਲ ਵਿੱਚ। ਰਾਜਵੀਰ ਨੇ ਆਪਣੇ ਕੱਪੜੇ ਕਿੱਲੀ 'ਤੇ ਟੰਗਦੇ ਹੋਏ ਆਖਿਆ। ਉਸੇ ਕਿੱਲੀ 'ਤੇ ਇੱਕ ਘਸਮੈਲਾ ਜਿਹਾ ਕੁੜਤਾ ਵੀ ਟੰਗਿਆ ਹੋਇਆ ਸੀ, ਜੋ ਉਸਦੇ ਬਾਪੂ ਦੇ ਮੁੜ੍ਹਕੇ ਨਾਲ ਪੂਰੀ ਤਰ੍ਹਾਂ ਭਿੱਜਿਆ ਹੋਇਆ ਸੀ। ਰਾਜਵੀਰ ਨੇ ਉਹ ਕੁੜਤਾ ਆਪਣੀ ਬੇਬੇ ਨੂੰ ਇਹ ਕਹਿ ਕੇ ਫੜਾ ਦਿੱਤਾ ਕਿ ਮੇਰੇ ਕੱਪੜੇ ਗੰਦੇ ਹੋ ਜਾਣਗੇ। ਮਾਂ ਨੇ ਕੰਬਦੇ ਹੱਥਾਂ ਨਾਲ ਕੁੜਤਾ ਫੜ ਲਿਆ ਤੇ ਨਾਲ ਦੀ ਕਿੱਲੀ 'ਤੇ ਟੰਗ ਦਿੱਤਾ। ਮਨ ਹੀ ਮਨ ਵਿੱਚ ਮਾਂ ਕੁੜਤੇ ਤੇ ਆਪਣੇ ਪੁੱਤ ਦੇ ਸਾਫ਼ ਸੁਥਰੇ ਕੱਪੜਿਆਂ ਦੀ ਤੁਲਨਾ ਕਰ ਰਹੀ ਸੀ। ਨਾਨਕ ਸਿੰਘ ਘਰ ਆਇਆ, ਪਰ ਮਾਂ ਨੇ ਉਸ ਨੂੰ ਕੁਝ ਨਹੀਂ ਦੱਸਿਆ। ਰੋਟੀ ਟੁੱਕ ਖਾ ਕੇ ਸਾਰੇ ਸੌਂ ਗਏ, ਪਰ ਮਾਂ ਨੂੰ ਨੀਂਦ ਨਹੀਂ ਆਈ। ਪਹਿਲੀ ਵਾਰ ਪੁੱਤਰ ਸ਼ਰਾਬ ਪੀ ਕੇ ਆਇਆ ਸੀ ਤੇ ਸ਼ਾਇਦ ਆਉਣ ਵਾਲੇ ਤੂਫਾਨ ਦਾ ਅੰਦਾਜ਼ਾ ਲਗਾਉਂਦੀ ਮਾਂ ਨੇ ਪੂਰੀ ਰਾਤ ਅੱਖਾਂ ਖੋਲ੍ਹ ਕੇ ਹੀ ਕੱਟ ਦਿੱਤੀ। ਗਰੀਬ ਤੇ ਲਾਚਾਰ ਮਾਂ ਪਿਓ ਰਾਜਵੀਰ ਦੀ ਹਰ ਗੱਲ ਮੰਨਦੇ। ਸਮਾਂ ਬੀਤਦਾ ਗਿਆ ਤੇ ਰਾਜਵੀਰ ਵਿਗੜਦਾ ਗਿਆ। ਮਾੜੀ ਸੰਗਤ ਵਿੱਚ ਪੈ ਗਿਆ ਸੀ ਰਾਜਵੀਰ। ਕਈ ਕਈ ਦਿਨ ਘਰ ਨਹੀਂ ਸੀ ਆਉਂਦਾ। ਹਰ ਤਰ੍ਹਾਂ ਦਾ ਨਸ਼ਾ ਕਰਨ ਲੱਗਿਆ। ਘਰ ਵਿੱਚ ਚੋਰੀ ਕਰਨ ਲੱਗਿਆ। ਘਰ ਵਿੱਚ ਪੂਰਾ ਕਲੇਸ਼ ਰਹਿਣ ਲੱਗਿਆ। ਮਾਂ ਬਾਪ ਨਾਲ ਗਾਲੀ ਗਲੋਚ ਕਰਦਾ ਰਹਿੰਦਾ ਤੇ ਕਹਿੰਦਾ, ਤੁਸੀਂ ਕੀਤਾ ਹੀ ਕੀ ਹੈ ਮੇਰੇ ਲਈ? ਆਪਣੇ ਪੁੱਤਰ ਦੇ ਮੂੰਹੋਂ ਇਹ ਗੱਲ ਸੁਣ ਕੇ ਮਾਂ ਪਿਓ ਦੀਆਂ ਅੱਖਾਂ ਅੱਗੇ ਹਨੇਰਾ ਛਾ ਜਾਂਦਾ, ਪਰ ਇਕਲੌਤੇ ਪੁੱਤਰ ਦੀ ਡਾਂਟ ਫਿਟਕਾਰ ਬਰਦਾਸ਼ਤ ਕਰਨ ਤੋਂ ਇਲਾਵਾ ਉਹਨਾਂ ਕੋਲ ਹੋਰ ਕੋਈ ਚਾਰਾ ਵੀ ਨਹੀਂ ਸੀ। ਰਾਜਵੀਰ ਨੇ ਕਾਲਜ ਦਾਖਲਾ ਲੈ ਲਿਆ। ਹਰ ਤਰ੍ਹਾਂ ਦਾ ਆਜ਼ਾਦ ਜੀਵਨ ਜਿਉਣਾ ਚਾਹੁੰਦਾ ਸੀ ਰਾਜਵੀਰ, ਤੇ ਉੱਧਰ ਉਸਦਾ ਬਾਪੂ ਸੇਠਾਂ ਦੀ ਕੈਦ ਵਿੱਚ ਫਸਦਾ ਜਾ ਰਿਹਾ ਸੀ। ਸ਼ਰਾਬ, ਅਫੀਮ, ਪੋਸਤ, ਟੀਕੇ, ਚਿੱਟਾ ਤੇ ਹੋਰ ਪਤਾ ਨਹੀਂ ਕੀ ਕੀ ਖਾਂਦਾ ਸੀ ਉਹ ਦਿਨ ਰਾਤ। ਇੱਕ ਸ਼ਾਮ ਜਦੋਂ ਰਾਜਵੀਰ ਘਰ ਆਇਆ ਤੇ ਆਪਣੇ ਬੇਬੇ ਬਾਪੂ ਨੂੰ ਕੋਲ ਬਿਠਾ ਕੇ ਆਪਣੀ ਕਮੀਜ਼ ਦੀਆਂ ਕਫਾਂ ਉੱਪਰ ਖਿਸਕਾਉਂਦੇ ਹੋਏ ਨੇ ਆਖਿਆ, ਆਹ ਵੇਖ ਬਾਪੂ, ਤੇਰਾ ਟੈਟੂ ਬਣਵਾਇਆ ਮੈਂ ਆਪਣੀ ਬਾਂਹ 'ਤੇ, ਤੇ ਟੈਟੂ ਦੇ ਥੱਲੇ ਪਤਾ ਕੀ ਲਿਖਵਾਇਆ? ਆਈ ਲਵ ਮਾਈ ਬਾਪੂ। ਟੈਟੂ ਬਿਲਕੁਲ ਨਾਨਕ ਸਿੰਘ ਦੀ ਅਸਲ ਫੋਟੋ ਹੀ ਜਾਪਦਾ ਸੀ। ਪਤਾ ਨਹੀਂ ਰਾਜਵੀਰ ਦੇਖ ਸਕਦਾ ਸੀ ਜਾਂ ਨਹੀਂ, ਪਰ ਨਾਨਕ ਸਿੰਘ ਆਪਣੇ ਸੁੱਤੇ ਪੁੱਤ ਦੀ ਬਾਂਹ 'ਤੇ ਟਿਕਟਿਕੀ ਲਗਾ ਕੇ ਦੇਖ ਰਿਹਾ ਸੀ ਆਪਣੇ ਟੈਟੂ, ਜਿਸ ਦੀਆਂ ਅੱਖਾਂ ਵਿੱਚੋਂ ਹੰਝੂ ਅਤੇ ਬੇਬਸੀ ਨਜ਼ਰ ਆ ਰਹੀ ਸੀ। ਹਾਂ, ਟੈਟੂ ਦੀਆਂ ਅੱਖਾਂ ਵਿੱਚੋਂ ਹੰਝੂ ਤੇ ਬੇਬਸੀ ਪੂਰੀ ਰਾਤ ਨਾਨਕ ਸਿੰਘ ਤੇ ਉਸ ਦੀ ਘਰਵਾਲੀ ਮਹਿਸੂਸ ਕਰਦੇ ਰਹੇ ਕਿ ਸਿਰਫ ਟੈਟੂ ਬਣਾ ਕੇ ਕੋਈ ਕਿਵੇਂ ਆਖ ਸਕਦਾ ਹੈ ਆਈ ਲਵ ਮਾਈ ਬਾਪੂ। ਦੋਸਤੋ, ਕਹਾਣੀ ਕਿਵੇਂ ਦੀ ਲੱਗੀ? ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਧੰਨਵਾਦ।